ਇੱਕ ਛੋਟੀ ਬੱਚੀ ਦੇ ਨਾਲ, ਜੋ ਕਿ ਜਿਸ ਨੂੰ ਸ਼ਾਇਦ ਪਤਾ ਵੀ ਨਹੀਂ ਕਿ ਕੀ ਹੋ ਰਿਹਾ ਉਹਦੇ ਨਾਲ, ਠੀਕ ਹੈ, ਉਹਦੇ ਨਾਲ ਐਡੀ ਵੱਡੀ ਘਟਨਾ ਹੋ ਜਾਂਦੀ ਹੈ। ਨਾ ਤਾਂ ਪੇਰੈਂਟਸ ਨੂੰ ਪਤਾ ਲੱਗਦਾ, ਨੋਟ ਕੀਤਾ ਜਾਂਦਾ, ਨਾ ਕਿਸੇ ਟੀਚਰ ਦੇ ਵੱਲੋਂ ਨੋਟ ਕੀਤਾ ਜਾਂਦਾ ਸਕੂਲ ਦੇ ਅੰਦਰ। ਲੜਕੀ ਦੀ ਮਦਰ ਨਾਲ ਗੱਲ ਕੀਤੀ ਹੈ, ਲੜਕੀ 8 ਮਹੀਨੇ ਦੀ Pre/gnant ਹੈ। ਜਦੋਂ ਇੱਕ ਬੇਟੀ ਦੀ ਮਾਂ ਹੁੰਦੀ ਹੈ ਨਾ, ਹਮੇਸ਼ਾ ਉਹਦੇ ਵੱਲ ਧਿਆਨ ਵੀ ਰੱਖਦੀ ਹੈ, ਮਾਹਵਾਰੀ ਦਾ ਵੀ ਧਿਆਨ ਰੱਖਦੇ ਨੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੋ ਰਹੀ ਹੈ ਕਿਸੇ ਚੀਜ਼ ਦੀ, ਲੇਕਿਨ ਉੱਥੇ ਬਿਲਕੁਲ ਹੀ ਇਗਨੋਰ ਕੀਤਾ ਗਿਆ ਹਰ ਚੀਜ਼। ਤੇ ਇਹ ਜਿਹੜੀ ਮੈਨੂੰ ਤੇ ਲੱਗਦਾ ਜਿਹੜੀ ਕਾਰਵਾਈ ਇਕੱਲੀ ਇਹ ਨਹੀਂ ਹੋਣਾ ਚਾਹੀਦਾ ਵੀ ਉਹ ਆਟੋ ਵਾਲੇ ਤੇ ਹੋਇਆ, ਸਕੂਲ ਅਥਾਰਟੀਜ਼ ਨੂੰ ਵੀ ਪੁੱਛੋ ਵੀ ਕੀ ਕਿੱਦਾਂ ਇਗਨੋਰ ਹੋ ਗਈ ਇਹ ਚੀਜ਼। ਅਗਰ ਸਾਰੇ ਬੱਚਿਆਂ ਨੂੰ ਛੱਡ ਕੇ ਉਹ ਲੜਕੀ ਨੂੰ ਲੈ ਕੇ ਜਾਂਦਾ ਸੀ, ਫੇਰ ਘਰ ਛੱਡਦਾ ਸੀ, ਇਹਦਾ ਮਤਲਬ ਲੇਟ ਵੀ ਬਹੁਤ ਸੀ ਜਾਂਦੀ ਕੁੜੀ। ਤੇ ਪੇਰੈਂਟਸ ਨੇ ਕਿਉਂ ਨਹੀਂ ਪੁੱਛਿਆ ਕਿ ਆਟੋ ਵਾਲੇ ਨੂੰ ਕਿ ਇੰਨੀ ਦੇਰ ਕਿੱਥੇ ਲਗਾ ਕੇ ਆਇਆ?
On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਸੀਗਾ, ਜਿੱਥੇ ਕਿ 12 ਸਾਲਾ ਜਵਾਕੜੀ ਦੇ ਨਾਲ ਇੱਕ ਆਟੋ ਚਾਲਕ, ਜਿਹੜਾ ਕਿ ਉਸ ਨੂੰ ਸਕੂਲ ਲੈ ਕੇ ਜਾਂਦਾ ਸੀ, ਸਕੂਲ ਤੋਂ ਮਤਲਬ ਉਸ ਤੋਂ ਬਾਅਦ ਉਸ ਨੂੰ ਘਰ ਛੱਡਦਾ ਸੀਗਾ, ਉਸ ਦੇ ਵੱਲੋਂ ਕੁੜੀ ਦੇ ਨਾਲ ਜੱਬਰ ਜਨਾਹ ਕੀਤਾ ਗਿਆ। ਤਾਂ ਪੰਜਾਬ ਰਾਜ ਮਹਿਲਾ ਕਮਿਸ਼ਨ ਸਾਡੇ ਨਾਲ ਮੈਮ ਜੁੜੇ ਹੋਏ ਨੇ, ਤਾਂ ਮੈਮ ਦੇ ਨਾਲ ਗੱਲਬਾਤ ਕਰਦੇ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਮੈਮ ਇਸ ਸਾਰੇ ਮਾਮਲੇ?
ਦੇਖੋ, ਬਹੁਤ ਹੀ ਸ਼ਰਮਨਾਕ ਘਟਨਾ ਹੈ ਔਰ ਗੱਲ ਇਹ ਹੈਗੀ ਹੈ ਸਾਰੀ ਕਿ ਇੱਕ ਛੋਟੀ ਬੱਚੀ ਦੇ ਨਾਲ, ਜੋ ਕਿ ਜਿਸ ਨੂੰ ਸ਼ਾਇਦ ਪਤਾ ਵੀ ਨਹੀਂ ਕਿ ਕੀ ਹੋ ਰਿਹਾ ਉਹਦੇ ਨਾਲ, ਠੀਕ ਹੈ, ਉਹਦੇ ਨਾਲ ਐਡੀ ਵੱਡੀ ਘਟਨਾ ਹੋ ਜਾਂਦੀ ਹੈ। ਨਾ ਤਾਂ ਪੇਰੈਂਟਸ ਨੂੰ ਪਤਾ ਲੱਗਦਾ, ਨੋਟ ਕੀਤਾ ਜਾਂਦਾ, ਨਾ ਕਿਸੇ ਟੀਚਰ ਦੇ ਵੱਲੋਂ ਨੋਟ ਕੀਤਾ ਜਾਂਦਾ ਸਕੂਲ ਦੇ ਅੰਦਰ। ਤੇ ਇੱਥੋਂ ਸਾਨੂੰ ਪਤਾ ਲੱਗਦਾ ਕਿ ਜਿਹੜੀ ਸਾਡੀ ਪ੍ਰਣਾਲੀ ਹੈਗੀ ਆ ਕਿ ਅਸੀਂ ਬੱਚਿਆਂ ਨੂੰ ਕਿਸ ਤਰੀਕੇ ਨਾਲ ਦੇਖਭਾਲ ਕਰਦੇ ਹਾਂ। ਅਸੀਂ ਕਹਿੰਦੇ ਤੇ ਬਹੁਤ ਹਾਂ ਕਿ ਸਾਡੇ ਲਈ ਬੱਚੇ ਬਹੁਤ ਇੰਪੋਰਟੈਂਟ ਹੈ, ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਅੱਜ ਮੈਂ ਉਹਦੀ ਮਦਰ ਦੇ ਨਾਲ ਗੱਲ ਕੀਤੀ ਹੈ, ਲੜਕੀ ਦੀ ਮਦਰ ਨਾਲ ਗੱਲ ਕੀਤੀ ਹੈ। ਲੜਕੀ 8 ਮਹੀਨੇ ਦੀ Pre/gnant ਹੈ।
8 ਮਹੀਨੇ ਦੀ, ਵੈਸੇ ਖਬਰਾਂ ਦੇ ਵਿੱਚ ਆ ਰਿਹਾ ਸੀਗਾ ਕਿ 5 ਮਹੀਨੇ ਦੀ Pre/gnant, ਪਰ ਐਕਚੁਅਲੀ ਉਹ 8 ਮਹੀਨੇ ਦੀ Pre/gnant ਹੈ।
ਉਹ 8 ਮਹੀਨੇ ਦੀ Pre/gnant ਹੈ। ਜਦੋਂ ਮੈਂ ਉਹਦੀ ਮਦਰ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਨਹੀਂ ਪਤਾ ਚੱਲਿਆ ਘਰ ਦੇ ਅੰਦਰ ਇਹ ਗੱਲ,
ਸਵਾਲ ਖੜੇ ਹੋ ਰਹੇ ਨੇ ਵੀ ਕਿਵੇਂ ਪੇਰੈਂਟਸ ਨੂੰ
ਕਿਵੇਂ ਨਹੀਂ ਪਤਾ ਚੱਲਿਆ? ਪਹਿਲੀ ਗੱਲ ਤੇ ਇਹ ਹੈ ਕਿ ਉਹ ਬ੍ਰੋਕਨ ਹੋਮ ਹੈ, ਪੇਰੈਂਟਸ ਅਲੱਗ-ਅਲੱਗ ਰਹਿੰਦੇ ਨੇ। ਜਿਹੜੀ ਉਹਦੀ ਮਦਰ ਹੈ, ਉਹ ਆਪਣੀ ਮਦਰ ਦੇ ਘਰ ਰਹਿੰਦੀ ਹੈ, ਠੀਕ ਹੈ, ਔਰ ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਚੱਲਿਆ, ਕਦੇ ਕੋਈ ਬਿਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਈ। ਮਗਰ ਫਿਰ ਵੀ ਜਦੋਂ ਇੱਕ ਬੇਟੀ ਦੀ ਮਾਂ ਹੁੰਦੀ ਹੈ ਨਾ, ਹਮੇਸ਼ਾ ਉਹਦੇ ਵੱਲ ਧਿਆਨ ਵੀ ਰੱਖਦੀ ਹੈ, ਮਾਹਵਾਰੀ ਦਾ ਵੀ ਧਿਆਨ ਰੱਖਦੇ ਨੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੋ ਰਹੀ ਹੈ ਕਿਸੇ ਚੀਜ਼ ਦੀ, ਲੇਕਿਨ ਉੱਥੇ ਬਿਲਕੁਲ ਹੀ ਇਗਨੋਰ ਕੀਤਾ ਗਿਆ ਹਰ ਚੀਜ਼ ਨੂੰ। ਔਰ ਉਹਦੀ ਮਦਰ ਬਿਲਕੁਲ ਨਾਰਮਲ ਮੈਨੂੰ ਅੱਜ ਸਾਊਂਡ ਕਰ ਰਹੇ ਸੀਗੇ ਕਿ ਮੈਮ, ਸਾਨੂੰ ਨਹੀਂ ਪਤਾ ਚੱਲਿਆ, ਨਾ ਹੀ ਕੋਈ ਸਿੰਪਟਮਸ ਆਏ ਨੇ, ਨਾ ਹੀ ਕੁਛ ਪਤਾ ਚੱਲਿਆ। ਲੇਕਿਨ ਜਦੋਂ ਇਹਨੇ ਮੈਨੂੰ ਕਿਹਾ ਕਿ ਮੇਰੇ ਪੇਟ ਦਰਦ ਹੈ ਜਾਂ ਕੀ ਹੈ, ਅਸੀਂ ਇਹਨੂੰ ਹਸਪੀਟਲ ਲੈ ਕੇ ਗਏ, ਇਹਨੂੰ ਅਲਟਰਾਸਾਊਂਡ ਕਰਵਾਉਣ ਲਈ ਕਿਹਾ ਗਿਆ, ਤਾਂ ਸਾਨੂੰ ਪਤਾ ਚੱਲਿਆ ਕਿ ਇਹ ਜੀ ਪ੍ਰੈਗਨੈਂਸੀ ਜਿਹੜੀ ਹੈ ਉਹ ਬੜੀ ਐਡਵਾਂਸ ਸਟੇਜ ਵਿੱਚ ਹੈਗੀ ਆ।
ਸਵਾਲ ਇੱਥੇ ਇਕੱਲੀ ਮਦਰ ਤੇ ਹੀ ਨਹੀਂ ਰੁਕਦਾ, ਟੀਚਰਸ ਨੇ ਕੀ ਕੀਤਾ ਸਕੂਲ ਦੇ ਅੰਦਰ? ਠੀਕ ਹੈ, ਮਤਲਬ ਕਿ ਤੁਸੀਂ ਇੰਨਾ ਆਪਣੇ ਸਕੂਲਾਂ ਦੇ ਅੰਦਰ ਕਾਉਂਸਲਿੰਗ ਹੁੰਦੀ ਹੈ, ਟੀਚਰਸ ਬੜਾ ਧਿਆਨ ਰੱਖਦੇ ਨੇ ਬੱਚੇ ਦਾ, ਕਿਸੇ ਦੀ ਨਜ਼ਰਾਂ 'ਚ ਹੀ ਨਹੀਂ ਆਇਆ। ਤੇ ਇਹ ਜਿਹੜੀ ਮੈਨੂੰ ਤੇ ਲੱਗਦਾ ਜਿਹੜੀ ਕਾਰਵਾਈ ਇਕੱਲੀ ਇਹ ਨਹੀਂ ਹੋਣਾ ਚਾਹੀਦਾ ਵੀ ਉਹ ਆਟੋ ਵਾਲੇ ਤੇ ਹੋਇਆ, ਸਕੂਲ ਅਥਾਰਟੀਜ਼ ਨੂੰ ਵੀ ਪੁੱਛੋ ਵੀ ਕੀ ਕਿੱਦਾਂ ਇਗਨੋਰ ਹੋ ਗਈ ਇਹ ਚੀਜ਼। ਓਕੇ, ਫਿਰ ਜਿਹੜੇ ਆਟੋ ਵਾਲੇ ਨੇ ਜਿਹੜੇ ਬੱਚਿਆਂ ਨੂੰ ਸਕੂਲ ਤੱਕ ਲੈ ਕੇ ਜਾਂਦੇ ਨੇ, ਕੀ ਇਹਨਾਂ ਦੇ ਉੱਤੇ ਕੋਈ ਚੈੱਕ ਬੈਲੈਂਸ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ ਸਕੂਲ ਤੱਕ ਪਹੁੰਚਾਉਂਦੇ ਨੇ ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ, ਉਹਨਾਂ ਦਾ ਕੋਈ ਬੈਕਗਰਾਉਂਡ ਚੈੱਕ ਜਾਂ ਕੁਛ ਹੈ ਕਿ ਨਹੀਂ ਹੈ? ਠੀਕ ਹੈ, ਹਾਲਾਂਕਿ ਸਕੂਲ ਵਾਲਿਆਂ ਨੇ ਆਟੋ ਨੂੰ ਅੰਗੇਜ ਨਹੀਂ ਕੀਤਾ ਸੀ, ਕੀਤਾ ਤਾਂ ਪੇਰੈਂਟਸ ਨੇ ਸੀ, ਮਗਰ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਕੰਟਰੋਲ ਵੀ ਰੱਖਦੀ ਹੈ ਕਿ ਕੌਣ, ਸਪੈਸ਼ਲੀ ਜਦੋਂ ਬੱਚਿਆਂ ਦੀ ਗੱਲ ਆ ਜਾਂਦੀ ਹੈ, ਠੀਕ ਹੈ, ਤੇ ਕਿਸੇ ਨੇ ਨਹੀਂ ਚੈੱਕ ਕੀਤਾ ਕਿ ਉਹ ਬੰਦਾ ਕੌਣ ਹੈ, ਲਾਇਸੈਂਸ ਉਹਦਾ ਕਦੀ ਚੈੱਕ ਨਹੀਂ ਹੋਇਆ, ਕਦੇ ਉਹਦੀ ਬੈਕਗਰਾਉਂਡ ਜਿਹੜੀ ਚੈੱਕ ਨਹੀਂ ਹੋਈ, ਤਾਂ ਪੇਰੈਂਟਸ ਨੇ ਕਿਵੇਂ ਅੰਗੇਜ ਕਰ ਲਿਆ ਉਹਨੂੰ ਐਜ਼ ਅ ਸਕੂਲ?
ਤੇ ਉਹ ਲੜਕੀ ਨੂੰ ਕਹਿੰਦੇ ਕਿ ਸਭ ਤੋਂ ਲਾਸਟ ਦੇ ਵਿੱਚ ਘਰੇ ਛੱਡਦਾ ਸੀ, ਸਾਰੇ ਬੱਚਿਆਂ ਨੂੰ ਛੱਡ ਕੇ ਉਸ ਤੋਂ ਬਾਅਦ ਲੜਕੀ ਨੂੰ ਉਹ ਘਰੇ ਛੱਡਦਾ।
ਦੇਖੋ, ਗੱਲ ਇਹ ਹੈਗੀ ਨਾ ਕਿ ਹਰ ਚੀਜ਼ ਇਗਨੋਰ ਕੀਤੀ ਗਈ ਹੈ। ਅਗਰ ਸਾਰੇ ਬੱਚਿਆਂ ਨੂੰ ਛੱਡ ਕੇ ਉਹ ਲੜਕੀ ਨੂੰ ਲੈ ਕੇ ਜਾਂਦਾ ਸੀ, ਫੇਰ ਘਰ ਛੱਡਦਾ ਸੀ, ਇਹਦਾ ਮਤਲਬ ਲੇਟ ਵੀ ਬਹੁਤ ਸੀ ਜਾਂਦੀ ਕੁੜੀ। ਤੇ ਪੇਰੈਂਟਸ ਨੇ ਕਿਉਂ ਨਹੀਂ ਪੁੱਛਿਆ ਕਿ ਆਟੋ ਵਾਲੇ ਨੂੰ ਕਿ ਇੰਨੀ ਦੇਰ ਕਿੱਥੇ ਲਗਾ ਕੇ ਆਇਆ, ਜਾਂ ਲੜਕੀ ਨੂੰ ਕਿਉਂ ਨਹੀਂ ਪੁੱਛਿਆ ਗੱਲ ਹੈ? ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ, ਮੇਰੇ ਖਿਆਲ ਹੈ ਕਿ ਹਰ ਕਿਸੇ ਨੂੰ ਸਮਾਜ ਦੇ ਅੰਦਰ ਆਪਣੀ ਆਪਣੀ ਥੋੜ੍ਹੀ ਰਿਸਪੌਂਸਿਬਿਲਿਟੀ ਲੈਣੀ ਚਾਹੀਦੀ ਹੈ। CWC ਵਾਲੇ ਉੱਥੇ ਬੈਠੇ ਹੋਏ ਨੇ, ਕਾਉਂਸਲਿੰਗ ਵੀ ਹੋ ਰਹੀ ਹੈ ਉਸ ਲੜਕੀ ਦੀ ਇਸ ਟਾਈਮ ਦੇ ਉੱਤੇ, ਔਰ ਫਰਦਰ ਐਕਸ਼ਨ ਇਹਦੇ ਉੱਤੇ ਇਹ ਹੈਗਾ ਕਿ ਲੜਕੀ ਨੂੰ ਪੇਰੈਂਟਸ ਘਰ ਲੈ ਕੇ ਗਏ ਨੇ। ਹੁਣ ਡਿਲੀਵਰੀ ਤੋਂ ਬਾਅਦ ਜਿਹੜੇ ਨੇ ਜਿਹੜਾ ਬੱਚਾ ਹੋਏਗਾ ਉਸ ਨੂੰ ਅਡਾਪਟ ਕਰ ਲਿੱਤਾ ਜਾਏਗਾ, ਕਿਉਂਕਿ ਪੇਰੈਂਟਸ ਨੂੰ ਬੱਚਾ ਨਹੀਂ ਚਾਹੀਦਾ। ਆਬਵੀਅਸਲੀ ਉਹਨਾਂ ਨੇ ਬੱਚੇ ਨੂੰ ਕਿਉਂ ਰੱਖਣਾ ਆਪਣੇ ਕੋਲ, ਬੱਚੇ ਨੂੰ ਅਡਾਪਟ ਕੀਤਾ ਜਾਏਗਾ। ਔਰ ਜਿਹੜੀ ਬੇਟੀ ਹੈ ਉਹਨੂੰ ਕਾਉਂਸਲਿੰਗ ਦੀ ਕਾਫੀ ਲੋੜ ਹੈ ਇਸ ਟਾਈਮ ਦੇ ਉੱਤੇ, ਕਿਉਂਕਿ ਜਦੋਂ ਇੱਕ ਨਾਰਮਲ ਡਿਲੀਵਰੀ ਵੀ ਹੋਣੀ ਹੈ, ਇੱਕ 12 ਸਾਲ ਦਾ ਬੱਚਾ ਇਹ ਕਿੱਦਾਂ ਸਹਿ ਲਏਗਾ ਸਾਰਾ ਕੁਛ? ਤੇ ਮੈਡੀਕਲ ਜਿਹੜੀ ਟੀਮ ਹੈ ਉਹ ਵੀ ਉਸ ਚੀਜ਼ ਨੂੰ ਦੇਖ ਰਹੀ ਹੈ, CWC ਵਾਲੇ ਸਾਰੇ ਉਹਨੂੰ ਦੇਖ ਰਹੇ ਨੇ। ਮੈਂ ਖੁਦ ਮਦਰ ਦੇ ਟੱਚ ਵਿੱਚ ਵੀ ਹੈਗੀ ਹਾਂ and I have spoken to the SHO and SSP and everybody. ਉਹ ਸਾਰੀ ਗੱਲ ਅਸੀਂ ਦੇਖਭਾਲ ਕਰ ਰਹੇ ਹਾਂ ਚੰਗੀ ਤਰੀਕੇ ਦੇ ਨਾਲ। ਮਗਰ ਮੇਰਾ ਸਵਾਲ ਹਮੇਸ਼ਾ ਇੱਥੇ ਖੜ੍ਹਾ ਹੋਏਗਾ ਕਿ ਜਿਹੜਾ ਆਟੋ ਵਾਲਾ ਸੀ ਉਹਦੀ ਵੈਰੀਫਿਕੇਸ਼ਨ ਕਿਉਂ ਨਹੀਂ ਹੋਈ?
ਸਕੂਲ ਤੇ ਵੀ ਸਵਾਲ ਖੜ੍ਹਾ ਹੁੰਦਾ, ਕਿਉਂਕਿ ਸਕੂਲ ਨੂੰ ਵੀ ਵੈਰੀਫਿਕੇਸ਼ਨ ਕਰਨਾ ਕਿ ਤੁਹਾਡੇ ਸਕੂਲ ਦੇ ਬੱਚੇ ਨੂੰ ਜੋ ਲੈ ਕੇ ਜਾ ਰਿਹਾ, ਜੋ ਡਰਾਈਵਰ ਹੈ, ਸਕੂਲ ਨੂੰ ਵੀ ਉਸਦੀ ਵੈਰੀਫਿਕੇਸ਼ਨ
ਚਲੋ ਹਾਂ, ਸਕੂਲ ਦੀ ਹੋਣੀ ਨਹੀਂ, ਸਕੂਲ ਦੇ ਅੰਦਰ ਤਾਂ ਮੈਂ ਕਹਾਂਗੀ ਜਿਹੜੇ ਟੀਚਰਸ ਨੇ ਉਹਨਾਂ ਨੇ ਕਿਉਂ ਨੋਟ ਨਹੀਂ ਕੀਤੀ ਇਹ ਗੱਲ ਨੂੰ? ਟੀਚਰਸ ਜਿਹੜੇ ਨੇ ਸਕੂਲ ਦੇ ਅੰਦਰ ਸਾਡੇ ਪੁਲਿਸ ਦੀ ਤਰਫ ਤੋਂ ਵੀ ਜਾਂਦੇ ਨੇ, ਉੱਥੇ ਬੱਚਿਆਂ ਨੂੰ ਸਿਖਾਉਂਦੇ ਨੇ what is bad touch, what is good touch. ਇਹ ਸਾਰੀ ਮੋਰਲਸ ਜਿਹੜੇ ਨੇ, ਵੈਲਿਊਜ਼ ਸਿਖਾਏ ਵੀ ਜਾਂਦੇ, ਦਿਖਾਏ ਵੀ ਜਾਂਦੇ ਨੇ, ਮਗਰ ਇਹ ਕਿਤਾਬਾਂ ਤੱਕ ਨਹੀਂ ਨਾ ਰਹਿ ਜਾਣਾ ਚਾਹੀਦਾ, ਇਹ ਸਿਰਫ ਇੱਕ ਵੀਡੀਓ ਤੱਕ ਨਹੀਂ ਰਹਿ ਜਾਣਾ ਚਾਹੀਦਾ। ਇਹ ਅਸਲ ਵਿੱਚ ਕਿਵੇਂ ਉਹਦੀ ਇੰਪਲੀਮੈਂਟੇਸ਼ਨ ਹੁੰਦੀ ਹੈ, ਉਹਦੇ ਉੱਤੇ ਕਿੰਨਾ ਕੁ ਅਸਰ ਸਕੂਲ ਵਾਲੇ ਕਰਦੇ ਨੇ, ਨਹੀਂ ਕਰਦੇ ਨੇ। ਤਾਂ ਸਵਾਲ ਸਕੂਲ ਦੇ ਤੇ ਵੀ ਖੜਾ ਹੁੰਦਾ ਹੈ ਸਵਾਲ। ਐਡਮਿਨਿਸਟ੍ਰੇਸ਼ਨ ਜਿਹੜੀ ਉੱਥੇ ਲੋਕਲ ਜਿਹੜੀ ਚੈੱਕ ਕਰਦੀ ਹੈ ਆਟੋਜ਼ ਨੂੰ, ਡਰਾਈਵਰਸ ਨੂੰ, ਵੈਰੀਫਿਕੇਸ਼ਨ ਦਿੰਦੇ ਨੇ, ਉਹਨਾਂ ਤੇ ਵੀ ਹੁੰਦਾ ਆ ਤੇ ਸਵਾਲ ਖੜਾ ਮਾਂ-ਬਾਪ ਤੇ ਵੀ ਹੁੰਦਾ ਹੈ।
ਤੁਸੀਂ ਮੈਮ ਮਦਰ ਦੇ ਨਾਲ ਗੱਲ ਕੀਤੀ, ਤੁਸੀਂ ਦੱਸ ਰਹੇ ਸੀਗੇ ਜਦੋਂ 8 ਮਹੀਨੇ ਦੀ Pre/gnant ਤਾਂ ਫਿਜ਼ੀਕਲ ਵੀ ਚੇਂਜਸ ਹੁੰਦੇ ਨੇ ਜਿਹੜੇ ਬਿਲਕੁਲ ਸਾਨੂੰ ਦਿਖਦੇ ਨੇ ਸਾਹਮਣੇ, ਅਸੀਂ ਦੱਸ ਸਕਦੇ ਹਾਂ that she is pregnant.
ਬਿਲਕੁਲ, ਮੈਂ ਉਹਨੂੰ ਮਦਰ ਨੂੰ ਕਿਹਾ ਕਿ how is it possible ਕਿ ਚਲੋ ਤੁਸੀਂ ਇੱਕ ਮਹੀਨਾ, 2 ਮਹੀਨੇ ਉਹ ਲੜਕੀ ਦਾ ਤੁਹਾਨੂੰ ਨਹੀਂ ਪਤਾ ਚੱਲਿਆ, ਠੀਕ ਹੈ, ਥਰਡ ਮਹੀਨੇ ਮਾਂ ਤਾਂ ਵੈਸੇ ਹੀ ਬੱਚੇ ਦੇ ਲਈ ਬਹੁਤ ਖਿਆਲ ਰੱਖਦੀ ਹੈ, ਸਪੈਸ਼ਲੀ ਗਰਲਸ ਦਾ, ਜਦੋਂ ਕਿ ਉਹ ਮੈਚੁਰ ਏਜ ਵਿੱਚ ਆ ਜਾਂਦੇ ਨੇ। ਤੇ ਮੈਂ ਕਿਹਾ ਤੁਹਾਨੂੰ ਕਿਵੇਂ ਨਹੀਂ ਪਤਾ ਚੱਲਿਆ? ਕਹਿੰਦੇ ਮੈਨੂੰ ਤਾਂ ਅਸੀਂ ਸੋਚਿਆ ਕਿ ਸ਼ਾਇਦ ਬੱਚਾ weight put on ਕਰ ਰਿਹਾ, weight put on ਕਰ ਰਿਹਾ। ਫਿਰ ਅਸੀਂ ਸੋਚ, ਇੱਕ ਵਾਰੀ ਮੈਂ ਡਾਕਟਰ ਕੋਲ ਵੀ ਲੈ ਕੇ ਗਈ, ਉਹਨੇ ਡਾਕਟਰ ਨੇ ਵੀ ਕਿਹਾ ਕਿ ਨਹੀਂ, ਕੁਛ ਨਹੀਂ ਹੈ, ਪੇਟ ਦਰਦ ਵਗੈਰਾ ਹੋਣਾ, ਦਵਾਈ ਲੈ ਲਓ ਤੁਸੀਂ ਕੁਛ। ਤਾਂ ਹਰ ਸਟੇਜ ਦੇ ਉੱਤੇ ਉਹ ਬੱਚਾ ਇਗਨੋਰ ਹੁੰਦਾ ਰਿਹਾ। ਲੇਕਿਨ ਉਹਨੇ ਇਹ ਕਿਹਾ ਕਿ ਬੱਚਾ ਜ਼ਰੂਰ ਚੁੱਪ ਚੁੱਪ ਰਹਿਣ ਲੱਗ ਗਈ ਸੀਗੀ। ਜਦੋਂ ਕਿਸੇ ਕੋਈ ਪੁੱਛਦੇ ਸੀਗੇ ਤਾਂ ਹੋ ਸਕਦਾ ਸੀ ਇਹ ਸੋਚਦੇ ਸੀ ਕਿ ਸ਼ਾਇਦ ਸਕੂਲ ਕਿਸੇ ਨਾਲ ਝਗੜਾ ਹੋ ਗਿਆ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋ ਗਈ ਹੈ। ਤਾਂ ਹਰ ਚੀਜ਼ ਦੇ ਉੱਤੇ ਉਹਨਾਂ ਨੇ ਇੱਕ ਸੀ ਕਿ ਕਿੱਦਾਂ ਉਹਨੂੰ ਇਗਨੋਰ ਕੀਤਾ ਗਿਆ। ਪਰ ਮੇਰੇ ਹਿਸਾਬ ਦੇ ਨਾਲ because it's a broken home, parents, father ਕਿੱਥੇ ਹੈ, ਮਦਰ ਕਿੱਥੇ ਹੈ, ਹੋ ਸਕਦਾ ਮਦਰ ਉਸ ਟਰਾਮਾ 'ਚ ਹੀ ਹੈ, ਕੀ ਕਰਦੇ ਨੇ, ਕਿੱਦਾਂ ਹੈ, ਇਹ ਕਿਸੇ ਨੇ ਵੀ ਇਸ ਚੀਜ਼ ਦੇ ਉੱਤੇ ਚੈੱਕ ਨਹੀਂ ਕੀਤਾ। Failure on everybody's part. Suffering ਕੌਣ ਹੈ? ਉਹ ਛੋਟਾ ਬੱਚਾ। ਲੇਕਿਨ ਹੁਣ ਇਸ ਟਾਈਮ ਦੇ ਉੱਤੇ ਜੋ ਹੋਇਆ, ਉਹ ਤੇ ਉਹਨਾਂ ਤੇ ਤਾਂ ਕਾਰਵਾਈ ਬਣਦੀ ਹੈ, ਲੇਕਿਨ ਫਰਦਰ ਉਸ ਬੱਚੇ ਨੂੰ ਕੀ ਮੈਡੀਕਲ ਕੇਅਰ ਮਿਲਣੀ ਚਾਹੀਦੀ ਹੈ, ਅੱਗੇ ਜਦੋਂ ਬੱਚੇ ਦੀ ਡਿਲੀਵਰੀ ਹੋ ਜਾਏਗੀ ਉਹਦਾ ਪ੍ਰੋਸੈਸ ਕੀ ਹੈ, ਫਿਰ ਉਹਦੇ ਡੀਐਨਏ ਟੈਸਟ ਵਗੈਰਾ ਵੀ ਹੋਏਗਾ ਹੁਣ ਉਹਨਾਂ ਦਾ ਕਿ he is the father, ਤੇ ਉਹ ਸਾਰਾ ਜਿਹੜਾ ਉਹ ਪ੍ਰੋਸੈਸ ਚੱਲ ਰਿਹਾ ਤੇ ਜਿੱਦਾਂ ਜਿੱਦਾਂ ਪਤਾ ਚੱਲੇਗਾ, we'll act on it.
Parents ਨੂੰ ਵੀ ਕਹਿਣਾ ਚਾਹੋਗੇ ਕੁਝ ਕਿ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਦੇ ਨਾਲ ਪ੍ਰੋਪਰਲੀ ਗੱਲਬਾਤ ਕਰੀ, ਉਹਨਾਂ ਨੂੰ ਕਾਉਂਸਲਿੰਗ ਕਰਨੀ ਚਾਹੀਦੀ ਹੈ ਪੇਰੈਂਟਸ ਨੂੰ?
ਹਰ ਪੇਰੈਂਟਸ ਨੂੰ, specially when there is a girl or a boy, ਕਿ ਇਹਨਾਂ ਦੀ ਐਕਟੀਵਿਟੀ ਕੀ ਨੇ। ਗਰਲਸ ਦੇ ਲਈ ਤਾਂ ਬਹੁਤ ਜ਼ਿਆਦਾ ਕਿ ਉਹਨਾਂ ਨੂੰ ਸਿਖਾਉਣਾ ਕਿ ਕਿਸ ਦੇ ਨਾਲ ਗੱਲ ਕਰਨੀ ਹੈ, ਕਿਹਦੇ ਨਾਲ ਨਹੀਂ ਕਰਨੀ। ਇੰਨਾ ਫਰੈਂਡਲੀ ਹੋਣਾ ਚਾਹੀਦਾ ਪੇਰੈਂਟਸ ਨੂੰ ਕਿ ਬੱਚਾ ਬਿਨਾਂ ਡਰ ਤੋਂ ਉਸ ਬੱਚੇ ਨੂੰ ਘਰੇ ਆ ਕੇ ਦੱਸ ਸਕੇ। ਜਿੱਦਾਂ ਇਹ ਜਿਹੜੀ ਮਦਰ ਹੈ, ਇਹ ਕਹਿੰਦੀ ਹੁਣ ਉਹ ਲੜਕੀ ਕਹਿੰਦੀ ਹੈ ਕਿ ਉਹਨੇ ਕਿਹਾ ਜੇ ਤੂੰ ਕਿਸੇ ਨੂੰ ਦੱਸਿਆ ਇਹ ਗੱਲ, ਮੈਂ ਤੇਰੀ ਮਾਂ ਨੂੰ ਮਾਰ ਦੇਣਾ, ਠੀਕ ਹੈ। ਲੇਕਿਨ ਜਿਹੜਾ ਬੱਚਾ ਆ, ਉਸ ਦੇ ਨਾਲ ਤੁਹਾਨੂੰ ਇੰਨੀ ਫਰੈਂਡਲੀ ਐਟੀਟਿਊਡ ਹੋਣਾ ਚਾਹੀਦਾ ਕਿ ਉਹ ਆ ਕੇ ਤੁਹਾਨੂੰ ਘਰ ਦੱਸ ਸਕੇ ਕਿ ਮੇਰੇ ਨਾਲ ਬਾਹਰ ਕੀ ਹੋਇਆ ਆ, ਠੀਕ ਹੈ। ਔਰ ਮਦਰਸ ਨੂੰ ਜਿਹੜੀ ਹੈ ਉਹ ਸਪੈਸ਼ਲੀ ਹਰ ਟਾਈਮ ਬੱਚੇ ਦੇ ਨਾਲ ਗੱਲ ਕਰਦੇ ਨੇ, ਮੈਡੀਕਲ ਕੰਡੀਸ਼ਨਸ ਹੁੰਦੀਆਂ ਨੇ, ਬੜੇ ਤਰੀਕੇ ਹੁੰਦੇ ਨੇ ਬੇਟੀਆਂ ਦੇ ਜਿਹਦੇ ਨਾਲ ਮਦਰ ਜਿਹੜੀ ਉਹਨਾਂ ਤੇ ਨਜ਼ਰ ਰੱਖਦੀ ਹੈ, ਇਹ ਰੱਖਣਾ ਚਾਹੀਦਾ ਆ। ਔਰ ਸਕੂਲ ਅਥਾਰਟੀਜ਼ ਨੂੰ ਵੀ ਕਿ ਜਦੋਂ ਅਗਰ ਮਦਰ ਕਹਿ ਰਹੀ ਹੈ ਕਿ ਉਹ ਚੁੱਪ ਚੁੱਪ ਰਹਿਣ ਲੱਗ ਗਈ ਸੀ, ਇਹਦਾ ਮਤਲਬ ਕਲਾਸ 'ਚ ਵੀ ਕਿਸੇ ਚੁੱਪ ਰਹਿੰਦੀ ਹੋਣੀ ਹੈ, ਇਹਦਾ ਮਤਲਬ ਕਲਾਸ 'ਚ ਹੋ ਸਕਦਾ ਕਿਸੇ ਲੜਕੀ ਨਾਲ ਗੱਲ ਵੀ ਕੀਤੀ ਹੋਵੇ ਉਹਨੇ। ਤੇ ਟੀਚਰਸ ਨੂੰ ਵੀ ਇੱਥੇ ਵੀ ਬੱਚਿਆਂ ਦੇ ਲਈ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਟੀਚਰਸ ਅਗਰ ਨੂੰ ਬੱਚਿਆਂ ਨੂੰ ਇੱਕ ਕੌਨਫੀਡੈਂਸ 'ਚ ਲੈ ਕੇ ਗੱਲ ਕਰਦੇ ਨੇ, ਪਤਾ ਉੱਥੋਂ ਵੀ ਲੱਗ ਸਕਦਾ ਆ। ਬਿਲਕੁਲ।
ਪਿਛਲੇ ਦਿਨੀ ਮੈਮ ਕਾਫੀ ਜ਼ਿਆਦਾ ਰੇਪ ਦੇ ਜਿਹੜੇ ਕਿ ਕੇਸਿਸ ਸਾਹਮਣੇ ਆਏ, ਤੇ ਤੁਸੀਂ ਸਾਰੇ ਉਹਨਾਂ ਕੇਸਿਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਾਂ ਤੁਹਾਡੇ ਵੱਲੋਂ ਉਹਨਾਂ ਕੇਸਿਸ ਦੇ ਵਿੱਚ ਕੀ ਕਾਰਵਾਈ ਜਿਹੜੇ ਕੇਸ?
ਦੇਖੋ, ਇੱਦਾਂ ਹੈ ਕਿ ਜਿੰਨੇ ਵੀ ਜਬਰ ਜ਼ਨਾ ਦੇ ਕੇਸ ਹੈਗੇ ਨੇ, ਛੋਟੀ ਬੱਚੀਆਂ ਦੇ ਨਾਲ ਜੋ ਵੀ ਕੁਝ ਹੋਇਆ ਹੈਗਾ, ਇਹਦੇ ਅੰਦਰ ਸਾਡਾ ਸਮਾਜ ਜਿਹੜਾ ਇਹ ਬੱਚਿਆਂ ਨੂੰ ਫੇਲ ਕਰ ਰਿਹਾ ਆ, ਠੀਕ ਹੈ। ਪਹਿਲੀ ਗੱਲ ਤੇ ਜੋ ਬੰਦੇ ਨੇ ਇਹ ਕਾਰਾ ਕੀਤਾ ਆ, ਉਹਦੀ ਜੇ ਤੁਸੀਂ ਦੇਖੋ ਮਾਨਸਿਕਤਾ ਕਿਹੋ ਜਿਹੀ ਹੋਏਗੀ, ਗੰਦੀ, ਰਾਈਟ? ਉਹ ਜਿਸ ਬੱਚੇ ਨਾਲ ਇਹ ਹੁਣ ਜਿਹੜੇ ਸਾਡੇ ਕਾਨੂੰਨ ਵੀ ਬੜੇ ਸਖਤ ਬਣੇ ਨੇ ਕਿ ਅਗਰ ਕਿਸੇ ਛੋਟੀ ਮਾਈਨਰ ਬੱਚੀ ਦੇ ਨਾਲ ਜ਼ਬਰ ਜ਼ਨਾ ਹੁੰਦਾ, ਉਹਦੇ ਲਈ ਸਜ਼ਾ ਮੌਤ ਵੀ ਹੈਗੀ ਹੈ, ਠੀਕ ਹੈ। ਲੇਕਿਨ ਇਹਦਾ ਫੀਅਰ ਜਿਹੜਾ ਨਾ ਮੈਨੂੰ ਲੱਗਦਾ ਹੈ ਹੀ ਨਹੀਂ ਦੁਨੀਆ ਉਹਨਾਂ ਦੇ ਵਿੱਚ ਹੈ ਨਹੀਂਗਾ ਜਿਹੜੇ ਕ੍ਰਾਈਮ ਕਰਦੇ ਨੇ ਇਸੀ ਚੀਜ਼ਾਂ। ਉਸ ਫੀਅਰ ਨੂੰ ਕਿਵੇਂ ਇੰਪਲੀਮੈਂਟ ਕਰਨਾ ਉਹਨਾਂ ਦੇ ਨਾਲ, ਇੱਕ ਮਿਸਾਲੀ ਤੌਰ ਦੇ ਉੱਤੇ ਸਜ਼ਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਕਿ ਅੱਗੇ ਡਰ ਬਣਦਾ ਹੈ ਅੱਗੇ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ। ਔਰ ਫਿਰ ਜਿਹੜੀ ਆ ਕਿ ਇਨਸੀਡੈਂਟ ਜਦੋਂ ਲੋਕਲ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਜਿਹੜੀ ਬੀਟ ਹੈ, ਪੁਲਿਸ ਹੈ, ਤੁਸੀਂ ਚਾਰੇ ਪਾਸੇ ਨਜ਼ਰ ਰੱਖਦੇ ਹੋ ਸਮਾਜ ਦੇ ਅੰਦਰ, ਕਿਤੇ ਨਾ ਕਿਤੇ ਕੋਈ ਨਾ ਕੋਈ ਕਿੱਦਾਂ ਦਾ ਕੇਸ ਹੁੰਦਾ। ਇਹ ਮੰਨਦੇ ਕਿ ਹਰ ਟਾਈਮ ਦੇ ਉੱਤੇ ਹਰ ਜਗ੍ਹਾ ਦੇ ਉੱਤੇ ਨਹੀਂ ਹੋ ਸਕਦੇ, ਮਗਰ ਅਗਰ ਆਪਣੇ ਤਾਇਨਾਤ ਰਹਿੰਦੇ ਆ ਔਰ ਉੱਥੇ ਤੁਸੀਂ ਬੜੇ ਅਲਰਟ ਰਹਿੰਦੇ ਹੋ ਉਸ ਚੀਜ਼ ਦੇ ਉੱਤੇ, ਇਹ ਪਤਾ ਲੱਗ ਸਕਦਾ ਆ। ਤੇ ਹਰ ਸਟੇਜ ਦੇ ਉੱਤੇ ਸਾਡਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਇੱਕ ਸੁਰੱਖਿਅਤ ਸਮਾਜ ਦਿੱਤਾ ਜਾਵੇ, ਜਿੱਥੇ ਕਿ ਉਹ ਬਿਨਾਂ ਡਰ ਤੋਂ ਪ੍ਰਫੁੱਲਤ ਹੋ ਸਕਣ, ਪੜ੍ਹ ਸਕਣ, ਖੇਲ ਸਕਣ, ਬੱਚੇ ਪੇਰੈਂਟਸ ਦੇ ਨਾਲ ਜਿਹੜੇ ਨੇ ਫਰੈਂਡਲੀ ਹੋ ਕੇ ਹਰ ਗੱਲ ਦੱਸ ਸਕਣ। ਰਿਸਪੌਂਸਿਬਿਲਿਟੀ ਇੱਕ ਏਜੰਸੀ ਦੀ ਨਹੀਂ ਆਉਂਦੀ ਇਹਦੇ 'ਚ, ਇਹ 'ਚ ਵੇਰੀਅਸ ਏਜੰਸੀ ਨੇ ਜਿਹੜੀਆਂ ਇਨਵੋਲਵ ਹੁੰਦੀਆਂ ਨੇ, ਚਾਹੇ ਸਕੂਲ ਹੈ, ਚਾਹੇ ਪੇਰੈਂਟਸ ਹੈ, ਚਾਹੇ ਸਾਡਾ ਚਾਈਲਡ ਪ੍ਰੋਟੈਕਸ਼ਨ ਵਾਲੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦੀ ਹੈ। ਇਹਦੇ ਅੰਦਰ ਇੱਕ ਬੰਦੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈ, ਮਗਰ ਬੱਚਿਆਂ ਦੇ ਲਈ ਜਿਹੜੀ ਸਮਾਜ ਹੈਗਾ, ਇਹ ਸਾਨੂੰ ਇੱਕ ਸੇਫ ਸਮਾਜ ਦੇਣਾ ਹੈ।